Non-degree programs ਵਿੱਚ ਗ੍ਰੈਜੂਏਸ਼ਨ ਲੈਣ ਤੋਂ ਬਾਅਦ ਕੈਨੇਡਾ ਵਿੱਚ ਰਹਿ ਕੇ ਕੰਮ ਕਰਨ ਦੀ ਉਮੀਦ ਕਰਨ ਵਾਲੇ ਵਿਦਿਆਰਥੀਆਂ ਲਈ ਨਵੇਂ ਬਦਲਾਅ ਆ ਰਹੇ ਹਨ। ਬੀਤੇ ਕੱਲ੍ਹ ਪ੍ਰੋਗਰਾਮਸ ਦੀ ਸੂਚੀ ਨੂੰ ਅਪਡੇਟ ਕੀਤਾ ਗਿਆ, ਜੋ ਵਿਦਿਆਰਥੀਆਂ ਨੂੰ P G W P ਲਈ ਐਲੀਜੀਬਲ ਬਣਾਉਂਦੇ ਹਨ। ਇਹ ਬਦਲਾਅ ਉਹ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਦੇ ਹਨ ਜੋ ਡਿਪਲੋਮਾ ਜਾਂ ਸਰਟੀਫਿਕੇਟ ਪ੍ਰੋਗਰਾਮ ਕਰਨ ਬਾਰੇ ਸੋਚ ਰਹੇ ਹਨ। P G W P ਲੈਣ ਲਈ ਹੁਣ ਉਹਨਾਂ ਵੱਲੋਂ ਚੁਣਿਆ ਪ੍ਰੋਗਰਾਮ ਕੈਨੇਡਾ ਵਿੱਚ ਲੌਂਗ ਟਰਮ ਲੇਬਰ ਸ਼ਾਰਟੇਜ ਨਾਲ ਜੁੜੇ ਨੌਂ ਸੌ ਵੀਹ ਪ੍ਰਵਾਨਿਤ ਕੋਰਸਿਸ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਇੰਟਰਨੈਸ਼ਨਲ ਸਿੱਖ ਸਟੂਡੈਂਟਸ ਐਸੋਸੀਏਸ਼ਨ ਦੇ ਜਸਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਅਜਿਹਾ ਹੋਣ ਨਾਲ ਵਿਦਿਆਰਥੀਆਂ ਨੂੰ ਭਵਿੱਖ ਵਿੱਚ ਕੈਨੇਡਾ 'ਚ ਕੰਮ ਲੱਭਣ 'ਚ ਦਿੱਕਤ ਨਹੀਂ ਹੋਵੇਗੀ।
ਵੈਸੇ ਓਵਰਆਲ ਜਿੱਦਾਂ ਰਿਐਕਸ਼ਨ ਤਾਂ ਪੋਜ਼ੀਟਿਵ ਹੀ ਆ, ਅਤੇ ਜਿਹੜੀ ਡਿਮਾਂਡ ਆ ਇਹ ਕਮਿਊਨਿਟੀ ਵੱਲੋਂ ਤਾਂ ਕਾਫੀ ਸਾਲਾਂ ਤੋਂ ਹੋ ਰਹੀ ਸੀਗੀ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਉਹਨਾਂ ਨੂੰ ਉਹ ਪ੍ਰੋਗਰਾਮ ਦੇ ਵਿੱਚ ਲਿਆਂਦਾ ਜਾਵੇ ਜਿਹਦੇ ਵਿੱਚ ਜਿਨ੍ਹਾਂ ਦੇ ਵਿੱਚ ਜਿੱਦਾਂ ਡਿਮਾਂਡ ਹੈਗੀ ਆ, ਕੈਨੇਡੀਅਨ ਜਿਹੜਾ ਮਤਲਬ ਵਰਕਫੋਰਸ ਹੈਗੀ ਆ, ਜਿਹਨਾਂ ਸੈਕਟਰਸ ਵਿੱਚ ਵੱਧ ਤੋਂ ਵੱਧ ਲੋੜ ਆ। ਪਰ ਅਨਫੋਰਚੂਨੇਟਲੀ ਹੋ ਇਹ ਰਿਹਾ ਸੀਗਾ ਕਿ ਮਤਲਬ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਇੰਟਰਨੈਸ਼ਨਲ ਸਟੂਡੈਂਟ ਬਿਜ਼ਨਸ, ਮਾਰਕੀਟਿੰਗ ਜਾਂ ਫਿਰ ਆਪਣਾ ਫਾਈਨਾਂਸ, ਅਕਾਊਂਟਿੰਗ ਉਹਨਾਂ ਦੇ ਵਿੱਚ ਲਿਆਂਦੇ ਜਾਂਦੇ ਸੀ, ਜਿਹਦੇ ਜਿਹਦੇ ਨਾਲ ਰਿਲੇਟਡ ਜੋਬਸ ਨਹੀਂ ਸੀਗੀਆਂ। ਸੋ ਉਹਦੇ ਕਰਕੇ ਸਟੂਡੈਂਟਸ ਨੂੰ ਵੀ ਬਹੁਤ ਜ਼ਿਆਦਾ ਸਫਰ ਕਰਨਾ ਪੈਂਦਾ ਸੀਗਾ, ਜਾਂ ਫਿਰ ਵਰਕ ਪਰਮਿਟ 'ਤੇ ਆ ਜਾਂਦੇ, ਬਾਅਦ 'ਚੋਂ ਪੀ ਆਰ ਦੇ ਲਈ ਜੋਬ ਨਹੀਂ ਮਿਲਦੀ, ਸੋ ਸਾਰੀ ਪ੍ਰੋਬਲਮ ਸੀਗੀ।
ਪਿਛਲੇ ਸਾਲ P G W P ਲਈ ਐਲੀਜੀਬਿਲਟੀ ਨੂੰ ਫੀਲਡ ਆਫ ਸਟੱਡੀ ਨਾਲ ਜੋੜ ਦਿੱਤਾ ਗਿਆ ਸੀ, ਖਾਸ ਕਰਕੇ ਇੱਕ ਨਵੰਬਰ ਦੋ ਹਜ਼ਾਰ ਚੌਵੀ ਨੂੰ, ਤੇ ਉਸ ਤੋਂ ਬਾਅਦ ਸਟੱਡੀ ਪਰਮਿਟ ਦੀ ਅਰਜ਼ੀ ਦੇਣ ਵਾਲੇ ਨਾਨ ਡਿਗਰੀ ਪ੍ਰੋਗਰਾਮਸ ਵਾਲੇ ਵਿਦਿਆਰਥੀਆਂ ਲਈ ਇਹ ਲਾਜ਼ਮੀ ਹੋ ਗਿਆ ਸੀ ਕਿ ਉਹ ਲੇਬਰ ਘਾਟ ਨਾਲ ਜੁੜੇ ਖੇਤਰਾਂ ਵਿੱਚ ਪੜ੍ਹ ਰਹੇ ਹੋਣ। ਹੁਣ ਪੱਚੀ ਜੂਨ ਤੋਂ field of studies the updated list ਲਾਗੂ ਕੀਤੀ ਗਈ ਹੈ ਅਤੇ ਸਿਰਫ ਉਹੀ ਪ੍ਰੋਗਰਾਮ P G W P ਲਈ ਯੋਗ ਹਨ ਜੋ ਇਸ ਨਵੀਂ ਸੂਚੀ ਵਿੱਚ ਮੌਜੂਦ ਨੇ। ਹਾਲਾਂਕਿ ਜੇ ਕਿਸੇ ਵਿਦਿਆਰਥੀ ਨੇ ਪੱਚੀ ਜੂਨ ਤੋਂ ਪਹਿਲਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੀ ਸੀ ਅਤੇ ਉਸ ਦਾ ਪ੍ਰੋਗਰਾਮ ਉਸ ਵੇਲੇ ਪ੍ਰਵਾਨਿਤ ਸੂਚੀ ਵਿੱਚ ਸੀ, ਤਾਂ ਉਹ P G W P ਲਈ ਹਾਲੇ ਵੀ ਯੋਗ ਹੈ, ਭਾਵੇਂ ਹੁਣ ਉਹ ਪ੍ਰੋਗਰਾਮ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਹੋਵੇ। ਇਮੀਗ੍ਰੇਸ਼ਨ ਮਾਹਰ ਕੁਲਦੀਪ ਰਾਏ ਦਾ ਕਹਿਣਾ ਹੈ ਕਿ ਇਹ ਬਦਲਾਅ ਪਹਿਲਾਂ ਸੂਚਨਾ ਦਿੱਤੇ ਬਿਨਾਂ ਕੀਤੇ ਜਾ ਰਹੇ ਨੇ।
There was something called eligibility of uh, courses or streams study ਨੂੰ ਲੈ ਕੇ। ਸੋ ਉਹ ਇੱਕ ਸੌ ਅਠੱਤਰ ਸਟਰੀਮਸ ਆਫ ਸਟੱਡੀ ਸੀਗੀਆਂ ਜਿਹੜੀ ਐਲੀਜੀਬਲ ਸੀਗੀਆਂ P G W ਵਾਸਤੇ। ਉਹਨਾਂ ਨੂੰ ਹਟਾ ਕੇ ਨਵੀਆਂ ਇੱਕ ਸੌ ਉੱਨੀ ਅ, ਨਵੀਆਂ ਸਟਰੀਮ ਫੀਲਡ ਆਫ ਸਟੱਡੀਜ਼ ਜਿਹੜੇ ਉਹਨਾਂ ਨੇ ਇੰਟਰੋਡਿਊਸ ਕੀਤੇ ਨੇ ਔਰ ਉਹਨਾਂ ਨੂੰ ਰੈਪਲੀਕੇਟ ਕੀਤਾ। ਸਪੈਸੀਫਿਕਲੀ ਜੇ ਦੇਖਿਆ ਜਾਏ ਤੇ ਉਹਨਾਂ ਨੇ ਇਹਨਾਂ ਇੱਕ ਸੌ ਉੱਨੀ ਫੀਲਡ ਆਫ ਸਟੱਡੀਜ਼ ਨੂੰ ਲੈ ਕੇ ਜਿਹੜਾ ਮੇਜਰ ਚੇਂਜ ਦੇਖਣ ਦੇ ਵਿੱਚ ਆਇਆ ਹੈਗਾ ਵਾ ਕਿ ਇੱਕ ਤੇ ਉਹਨਾਂ ਨੇ ਸਾਰਾ ਫੋਕਸ ਹੈਲਥ ਕੇਅਰ ਦੇ ਉੱਤੇ ਕੀਤਾ, ਸਟੈਮ ਆਕੂਪੇਸ਼ਨ, ਟ੍ਰੇਡ, ਐਗਰੀਕਲਚਰ ਤੇ ਕੀਤਾ and a vast majority in education.
ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਸਰਕਾਰ ਨੂੰ ਵਿਦਿਆਰਥੀਆਂ ਵਾਸਤੇ ਪੀਆਰ ਦੇ ਰਾਹ ਉਲੀਕਣ ਦੀ ਵੀ ਸਖਤ ਲੋੜ ਹੈ।
ਇਹ ਜਿਹੜਾ ਪੀ ਆਰ ਓਪਰਚੁਨਿਟੀਜ਼ ਆ, ਉਹ ਹਜੇ ਗੱਲ ਮਸਲਾ ਉੱਥੇ ਦਾ ਉੱਥੇ ਹੀ ਖੜ੍ਹਾ ਆ ਕਿ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਆ, ਅਤੇ ਉਹ ਤਾਂ ਕੰਮ ਵੀ ਉਹਨਾਂ ਫੀਲਡਸ ਵਿੱਚ ਕਰਦੇ ਆ ਜਿਨ੍ਹਾਂ ਦੇ ਜਿਨ੍ਹਾਂ ਦੀ ਕੈਨੇਡਾ ਨੂੰ ਲੋੜ ਆ, ਹੈ ਨਾ, ਜਿਹੜੀਆਂ ਫੀਲਡਸ ਦੇ ਵਿੱਚ। ਸੋ ਉਹਦੇ ਬਾਰੇ ਵੀ ਗੌਰਮੈਂਟ ਨੂੰ ਜ਼ਰੂਰ ਕੋਈ ਨਾ ਕੋਈ ਜਿਹੜਾ ਇਮੀਡੀਏਟ ਸਟੈਪ ਹੈ ਕਿ ਚੱਕਣਾ ਚਾਹੀਦਾ ਆ।
It is a sign ਕਿ ਕੈਨੇਡੀਅਨ ਗਵਰਨਮੈਂਟ ਹੁਣ ਕਿਸ ਤਰ੍ਹਾਂ ਦੇਖ ਰਹੀ ਹੈ ਅੱਗੇ ਪੀਆਰ ਦੇਣ ਵਾਸਤੇ। So these are the milestones to get. Let's say ਕਿਸੇ ਕੋਈ ਵੀ ਇੱਥੇ ਸਟੂਡੈਂਟ ਆਂਦਾ ਵਾ ਆਫਟਰ ਪੀਜੀਡਬਲਯੂਪੀ, ਜੇ ਉਹਨਾਂ ਨੇ ਪਹਿਲੀ ਗੱਲ ਤੇ ਪੀਜੀਡਬਲਯੂਪੀ ਲੈਣਾ ਵਾ ਔਰ ਉਸ ਤੋਂ ਬਾਅਦ ਆਪਣੀ ਪੀਆਰ ਨੂੰ ਦੇਖ ਰਹੇ ਨੇ, ਤੇ ਉਹਨਾਂ ਨੂੰ ਇਹਨਾਂ ਹੀ ਕੈਟਾਗਰੀਜ਼ ਦੇ ਵਿੱਚ ਜੌਬਸ ਲੱਭਣੀਆਂ ਪੈਣਗੀਆਂ, ਆਪਣਾ ਐਕਸਪੀਰੀਅੰਸ ਗੇਨ ਕਰਨਾ ਪਏਗਾ ਔਰ then they can apply for their P R.
Immigration ਮਾਹਰ ਦਾ ਕਹਿਣਾ ਹੈ ਕਿ ਇਸ ਨਾਲ ਸਟੂਡੈਂਟਸ, ਕੰਸਲਟੈਂਟਸ ਅਤੇ ਕਾਲਜਸ ਲਈ ਪ੍ਰਕਿਰਿਆ ਹੋਰ ਗੁੰਝਲਦਾਰ ਹੋ ਜਾਂਦੀ ਹੈ।
ਚੇਂਜਸ ਤੇ ਚੇਂਜਸ ਤੇ <laughs> ਨਿਤ ਨਵੇਂ ਅਸੀਂ ਫੇਸ ਕਰ ਰਹੇ ਹਾਂ and it is creating a lot of chaos without any information, without any notice. ਜੇ ਇਦਾਂ ਦੇ ਅਬਰਪਟ ਚੇਂਜਸ ਆਉਂਦੇ ਨੇ, ਇਹ ਕਿਓਸ ਕ੍ਰੀਏਟ ਕਰਦੇ ਨੇ ਹਰ ਇੱਕ ਵਾਸਤੇ, ਸਟੂਡੈਂਟਸ ਵਾਸਤੇ, ਕੰਸਲਟੈਂਟਸ ਵਾਸਤੇ, ਔਰ because ਇੱਕ ਚੀਜ਼ ਨੂੰ ਲੈ ਕੇ ਕਾਫੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਹੈਨਾ? ਸੋ ਹੁਣ ਮੰਨ ਲਓ ਜੇ ਕਾਲਜਸ ਨੇ ਐਲਓਏ ਇਸ਼ੂ ਕੀਤੇ ਨੇ, ਹੁਣ student will go back to them. ਉਹਨਾਂ ਨੇ ਮੇਬੀ ਫੀਸ ਪੇ ਕਰ ਦਿੱਤੀ ਹੋਏ, student will go back to the colleges, ਉਹਨਾਂ ਨੂੰ ਕਹਿਣਗੇ ਜੀ ਸਾਨੂੰ ਨਵੇਂ ਐਲਓਏ ਦਿਓ in line with field of study. ਉੱਥੇ ਕੀ ਹੋਏਗਾ? ਮੇਬੀ ਉਹ ਕਾਲਜ ਉਹ ਫੀਲਡ ਆਫ ਸਟੱਡੀ ਦਾ ਐਲਓਏ ਦੇ ਸਕੇ ਜਾਂ ਨਾ, then again refund of the money, lot of you know chaos will be there.
ਇਹਨਾਂ ਬਦਲਾਵਾਂ ਕਰਕੇ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਸਟੱਡੀ ਪਰਮਿਟ ਅਪਲਾਈ ਕਰਨ ਤੋਂ ਪਹਿਲਾਂ P G W P ਸੰਬੰਧੀ ਐਲੀਜੀਬਿਲਟੀ ਚੈੱਕ ਕਰ ਲੈਣ ਤੇ ਫਿਰ ਹੀ ਕੋਈ ਫੈਸਲਾ ਲੈਣ। ਸੁਖਪ੍ਰੀਤ ਕੌਰ, OMNI News.